ਸਭ ਤੋਂ ਪਹਿਲਾਂ ਤੇ ਜਿਨ੍ਹਾਂ ਨੇ ਫਿਜ਼ੀਕਲ ਲਾਟਰੀ ਖਰੀਦੀ ਹੈ, ਉਹਦੇ ਫਰੰਟ ਤੇ ਇੱਕ ਬਾਰਕੋਡ ਲੱਗਿਆ ਹੋਇਆ, ਜਿੱਥੇ ਤੁਸੀਂ ਜਾ ਕੇ ਲਾਈਵ ਰਿਜ਼ਲਟ ਦੇਖ ਸਕਦੇ ਹੋ।
ਜੀ।
ਲਾਟਰੀ ਦੀ ਬੈਕ ਤੇ ਵੀ ਨਾ ਮੈਂਸ਼ਨ ਕੀਤੀ ਹੁੰਦੀ ਹੈ ਵੈਬਸਾਈਟ ਗਵਰਨਮੈਂਟ ਦੀ, ਜਿੱਥੇ ਜਾ ਕੇ ਤੁਸੀਂ ਆਰਾਮ ਨਾਲ ਰਿਜ਼ਲਟ ਦੇਖ ਸਕਦੇ ਹੋ। ਆਨਲਾਈਨ ਆਨਲਾਈਨ ਜਿਹਨੇ ਖਰੀਦੀ ਹੈ ਭਾਈ, ਉਹ ਤੇ ਜਾਓ ਭੁੱਲ, ਕਿਉਂਕਿ ਆਨਲਾਈਨ ਸਕੈਮ ਹੈ। ਕੋਈ ਵੀ ਲਾਟਰੀ ਫਿਜ਼ੀਕਲ ਖਰੀਦੀ ਜਾ ਸਕਦੀ ਹੈ। ਜੇਕਰ ਤੁਸੀਂ ਟਿਕਟਾਂ WhatsApp ਤੇ ਲੈ ਲਈਆਂ, ਮੰਨ ਲਓ ਤੁਹਾਡੇ ਕੋਲ ਇਹ ਲਾਟਰੀ ਹੈ, ਤੁਸੀਂ ਸੌ ਬੰਦਿਆਂ ਨੂੰ ਫੋਟੋ ਭੇਜਤੀ, ਇਨਾਮ ਥੋੜ੍ਹੀ ਮਿਲ ਜੂਗਾ ਸੌ ਬੰਦਿਆਂ ਨੂੰ। ਜਨਤਾ ਨਾਮ ਤੇ ਗੁੰਮਰਾਹ ਹੋ ਜਾਂਦੀ ਹੈ। ਬਸ ਜਨਤਾ ਨੂੰ ਇਹੀ ਕਹਾਂਗਾ ਕਿ ਜਦ ਵੀ ਲਾਟਰੀ ਖਰੀਦਣੀ ਹੈ, ਫਿਜ਼ੀਕਲ ਦੁਕਾਨਾਂ ਤੋਂ ਖਰੀਦਣੀ ਹੈ। ਲਾਟਰੀ ਦਾ ਪ੍ਰਾਈਜ਼ ਲੈਣ ਲਈ ਇੱਕ ਮਹੀਨੇ ਦਾ ਤੁਹਾਨੂੰ ਟਾਈਮ ਮਿਲਦਾ। ਤੁਸੀਂ ਆਪਣਾ ਰਿਜ਼ਲਟ ਵੀ ਸਰਕਾਰੀ ਸਾਧਨਾਂ ਨਾਲ ਦੇਖੋ, ਜਾਂ ਸਾਡਾ ਇੰਸਟਾ ਦਾ ਇੱਕ ਪੇਜ ਹੈ ਜਿੱਥੇ ਮੈਂ ਬੋਲ ਕੇ ਰਿਜ਼ਲਟ ਪਾਉਂਦਾ, ਉਹ ਬਲੂ ਟਿਕ ਪੇਜ ਹੈ, ਪਚਾਸੀ ਹਜ਼ਾਰ ਤੋਂ ਵੱਧ ਉੱਥੇ ਫਾਲੋਅਰਸ ਨੇ। ਜਿਹਦੇ ਕੋਲ ਫਿਜ਼ੀਕਲ ਲਾਟਰੀ ਹੈ ਉਹੀ ਕਲੇਮ ਕਰ ਸਕਦਾ, ਫੋਟੋ ਵਾਲਾ ਨਹੀਂ ਕਰ ਸਕਦਾ। ਤੇ ਕਿਸੇ ਵੀ ਤਰੀਕੇ ਦੇ ਆਪਣੇ ਜ਼ਰੂਰੀ ਕਾਗਜ਼, ਆਧਾਰ ਕਾਰਡ ਤੇ ਪੈਨ ਕਾਰਡ ਜਾਂ ਹੋਰ ਆਪਣੇ ਐਡਰੈਸ ਵਗੈਰਾ ਐਵੇਂ ਅਨਨੋਨ ਬੰਦਿਆਂ ਨੂੰ ਦੇ ਕੇ ਉਹਨਾਂ ਦਾ ਹੋਰ ਵੀ ਲਾਸਸ ਨੇ ਜੋ ਕਿ ਤੁਹਾਨੂੰ ਸ਼ਾਇਦ ਪਤਾ ਲੱਗ ਜਾਂਦੇ।
ਲੋਟਰੀ ਖਰੀਦਣ ਦਾ ਚਾਅ ਕਿਹਨੂੰ ਨਹੀਂ ਹੁੰਦਾ? ਅੱਜ ਕੱਲ ਲੋਕ ਆਪਣੀ ਕਿਸਮਤ ਨੂੰ ਅਜ਼ਮਾਉਣ ਦੇ ਲਈ ਕਾਫੀ ਜ਼ਿਆਦਾ ਲੋਟਰੀ ਦੇ ਬੰਪਰ ਜਿਹੜੇ ਉਹ ਖਰੀਦਦੇ ਨੇ ਤੇ ਇਸ ਵਾਰ ਤਾਂ ਦੀਵਾਲੀ ਦੇ ਉੱਤੇ ਗਿਆਰਾਂ ਕਰੋੜ ਰੁਪਏ ਦਾ ਬੰਪਰ ਜਿਹੜਾ ਉਹ ਆ ਚੁੱਕਿਆ ਹੋਇਆ ਤੇ ਲੋਕਾਂ ਨੇ ਕਾਫੀ ਜ਼ਿਆਦਾ ਉਸ ਨੂੰ ਖਰੀਦਦਾਰੀ ਕੀਤੀ ਹੈ। ਪਰ ਲੋਕ ਜਿਹੜੇ ਨੇ ਇਸ ਵਾਰ ਉਸ ਦਾ ਰਿਜ਼ਲਟ ਕਿਵੇਂ ਦੇਖਣ, ਕਿਉਂਕਿ ਇਕੱਤੀ ਤਰੀਕ ਨੂੰ ਰਿਜ਼ਲਟ ਜਿਹੜਾ ਉਹ ਨਿਕਲਣ ਵਾਲਾ ਹੈ ਤੇ ਅਵੇਅਰਨੈਸ ਨੂੰ ਲੈ ਕੇ ਇਹ ਵੀਡੀਓ ਕਰਨ ਜਾ ਰਹੇ ਹਾਂ ਕਿ ਜੇਕਰ ਕਿਸੇ ਨੇ ਆਨਲਾਈਨ ਟਿਕਟ ਖਰੀਦ ਲਈ ਤਾਂ ਉਸ ਦਾ ਰਿਜ਼ਲਟ ਕਿਵੇਂ ਦੇਖਣਾ ਹੈ, ਕਿਤੇ ਫਰੋਡ ਤਾਂ ਨਹੀਂ ਹੋ ਜਾਏਗਾ ਉਹਨਾਂ ਦੇ ਨਾਲ ਤੇ ਕਿਵੇਂ ਦੇਖਿਆ ਜਾਵੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ Gandhi Brothers ਤੋਂ ਮਨਮੀਤ ਸਿੰਘ ਜੀ ਮੌਜੂਦ ਨੇ ਕਿ ਜੇਕਰ ਰਿਜ਼ਲਟ ਦੇਖਣਾ ਹੈ ਤਾਂ ਕਿਵੇਂ ਦੇਖਿਆ ਜਾਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਟਾਈਮ ਤਿੰਨ ਵੱਜ ਕੇ ਪੰਜਾਹ ਮਿੰਟ ਹੋ ਚੁੱਕਿਆ ਹੈ, ਤੀਹ ਤਰੀਕ, ਤੀਹ ਅਕਤੂਬਰ ਦੋ ਹਜ਼ਾਰ ਪੱਚੀ ਹੈ। ਕੱਲ੍ਹ ਇਕੱਤੀ ਤਰੀਕ ਨੂੰ ਮੁਕੱਦਰਾਂ ਦੇ ਫੈਸਲੇ ਹੋਣੇ, ਗਿਆਰਾਂ ਕਰੋੜ ਦਾ ਬਹੁਤ ਵੱਡਾ ਸਾਰਾ ਪ੍ਰਾਈਜ਼ ਨਿਕਲਣ ਜਾ ਰਿਹਾ ਹੈ ਔਰ ਇਸ ਦੀਵਾਲੀ ਦੋ ਹਜ਼ਾਰ ਪੱਚੀ ਤੇ ਹਾਈਐਸਟ ਬੰਪਰ ਰਿਕਾਰਡ ਸੇਲ ਹੋਇਆ, ਠੀਕ ਹੈ। ਤੇ ਇਹਦੇ ਨਾਲ ਹੀ ਹੁਣ ਨਾ ਲੋਕਾਂ ਨੂੰ ਕਾਹਲ ਹੋਏਗੀ ਕਿ ਮੈਂ ਰਿਜ਼ਲਟ ਕਿਵੇਂ ਵੇਖਾਂ, ਰਿਜ਼ਲਟ ਕਿਵੇਂ ਵੇਖਾਂ। ਸਭ ਤੋਂ ਪਹਿਲਾਂ ਤੇ ਜਿਨ੍ਹਾਂ ਨੇ ਫਿਜ਼ੀਕਲ ਲਾਟਰੀ ਖਰੀਦੀ ਹੈ, ਉਹਦੇ ਫਰੰਟ ਤੇ ਇੱਕ ਬਾਰਕੋਡ ਲੱਗਿਆ ਹੋਇਆ, ਜਿੱਥੇ ਤੁਸੀਂ ਜਾ ਕੇ ਲਾਈਵ ਰਿਜ਼ਲਟ ਦੇਖ ਸਕਦੇ ਹੋ।
ਜੀ।
ਲਾਟਰੀ ਦੀ ਬੈਕ ਤੇ ਵੀ ਨਾ ਮੈਂਸ਼ਨ ਕੀਤੀ ਹੁੰਦੀ ਹੈ ਵੈਬਸਾਈਟ ਗਵਰਨਮੈਂਟ ਦੀ, ਜਿੱਥੇ ਜਾ ਕੇ ਤੁਸੀਂ ਆਰਾਮ ਨਾਲ ਰਿਜ਼ਲਟ ਦੇਖ ਸਕਦੇ ਹੋ। ਥਰਡਲੀ, ਸਾਡੇ ਲਿਫਾਫੇ ਵੀ ਜਿਹੜੇ ਹੁੰਦੇ ਨੇ, ਉਸ ਤੇ ਸਾਡੇ ਟੈਲੀਫੋਨਸ ਨੰਬਰ ਲਿਖੇ ਹੋਏ ਨੇ WhatsApp ਦੇ, ਜਿੱਥੇ ਤੁਹਾਨੂੰ ਰਿਜ਼ਲਟ ਦੀ ਕਾਪੀ ਪ੍ਰੋਵਾਈਡ ਕਰਨ ਨੂੰ ਸਾਨੂੰ ਚੌਵੀ ਘੰਟੇ ਤੋਂ ਵੀ ਵੱਧ ਲੱਗ ਜਾਂਦੇ ਨੇ, ਕਿਉਂਕਿ ਰਸ਼ ਬਹੁਤ ਹੁੰਦਾ ਦੀਵਾਲੀ ਕਰਕੇ।
ਥਰਡ ਵਨ, ਤੁਸੀਂ ਅਖਬਾਰਾਂ 'ਚ ਵੀ ਰਿਜ਼ਲਟ ਦੇਖ ਸਕਦੇ ਹੋ। ਉਹ ਅਖਬਾਰਾਂ ਦੇ ਇਹ ਨਾਮ ਨੇ, ਤੁਸੀਂ ਪੜ੍ਹ ਸਕਦੇ ਹੋ। ਇੰਡੀਅਨ ਐਕਸਪ੍ਰੈਸ, ਹਿੰਦੁਸਤਾਨ ਟਾਈਮਸ, ਰੋਜ਼ਾਨਾ ਸਪੋਕਸਮੈਨ ਡੇਲੀ, ਇਹ ਸਾਰੇ ਅਖਬਾਰਾਂ ਦੇ ਨਾਮ ਨੇ, ਠੀਕ ਹੈ। ਇਹ ਲਾਈਵ ਦੇ ਬਾਰਕੋਡ ਵੀ ਲੱਗੇ ਹੋਏ ਨੇ। ਇਹ ਸਰਕਾਰ ਦਾ ਆਪਣਾ ਵਿਸ਼ੇਸ਼ ਡਿਸਟ੍ਰੀਬਿਊਟਰ ਦਾ ਇਹ ਟੋਲ ਫ੍ਰੀ ਨੰਬਰ ਵੀ ਹੈਗਾ। ਇਹ ਚੀਜ਼ਾਂ ਨੇ। ਤੇ ਰਹੀ ਗੱਲ, ਹੁਣੇ ਤੁਸੀਂ ਇਹ ਕਿਹਾ ਸੀ ਕਿ ਆਨਲਾਈਨ ਆਨਲਾਈਨ ਜਿਹਨੇ ਖਰੀਦੀ ਹੈ ਭਾਈ, ਉਹ ਤੇ ਜਾਓ ਭੁੱਲ, ਕਿਉਂਕਿ ਆਨਲਾਈਨ ਸਕੈਮ ਹੈ। ਕੋਈ ਵੀ ਲਾਟਰੀ ਫਿਜ਼ੀਕਲ ਖਰੀਦੀ ਜਾ ਸਕਦੀ ਹੈ। ਜੇਕਰ ਤੁਸੀਂ ਟਿਕਟਾਂ WhatsApp ਤੇ ਲੈ ਲਈਆਂ, ਮੰਨ ਲਓ ਤੁਹਾਡੇ ਕੋਲ ਇਹ ਲਾਟਰੀ ਹੈ, ਤੁਸੀਂ ਸੌ ਬੰਦਿਆਂ ਨੂੰ ਫੋਟੋ ਭੇਜਤੀ, ਇਨਾਮ ਥੋੜ੍ਹੀ ਮਿਲ ਜੂਗਾ ਸੌ ਬੰਦਿਆਂ ਨੂੰ। ਆਨਲਾਈਨ ਬਾਰੇ ਇੱਕੋ ਗੱਲ ਕਹਿਣਾ ਕਿ ਬਹੁਤ ਜ਼ਿਆਦਾ ਠੱਗੀ ਹੋਈ ਹੈ ਬਾਰਾਂ ਸੌ ਰੁਪਏ ਦੀਆਂ ਤਿੰਨ ਟਿਕਟਾਂ ਵੇਚ ਕੇ, ਠੀਕ ਹੈ। ਜਨਤਾ ਗੁੰਮਰਾਹ ਹੋ ਜਾਂਦੀ ਹੈ, ਕਦੇ ਮੇਰੀ ਫੋਟੋ ਲਾਈ ਹੁੰਦੀ ਹੈ, ਕਦੇ ਦੁਕਾਨ ਦੀ ਲਾਈ ਹੁੰਦੀ ਹੈ, ਕਦੇ ਕਦੇ ਜ਼ੀਰਕਪੁਰ ਵਾਲੇ ਦੀ ਲਾਈ ਹੁੰਦੀ ਹੈ। ਜਨਤਾ ਨਾਮ ਤੇ ਗੁੰਮਰਾਹ ਹੋ ਜਾਂਦੀ ਹੈ। ਬਸ ਜਨਤਾ ਨੂੰ ਇਹੀ ਕਹਾਂਗਾ ਕਿ ਜਦ ਵੀ ਲਾਟਰੀ ਖਰੀਦਣੀ ਹੈ, ਫਿਜ਼ੀਕਲ ਦੁਕਾਨਾਂ ਤੋਂ ਖਰੀਦਣੀ ਹੈ। ਲਾਟਰੀ ਦਾ ਪ੍ਰਾਈਜ਼ ਲੈਣ ਲਈ ਇੱਕ ਮਹੀਨੇ ਦਾ ਤੁਹਾਨੂੰ ਟਾਈਮ ਮਿਲਦਾ। ਤੁਸੀਂ ਆਪਣਾ ਰਿਜ਼ਲਟ ਵੀ ਸਰਕਾਰੀ ਸਾਧਨਾਂ ਨਾਲ ਦੇਖੋ, ਜਾਂ ਸਾਡਾ ਇੰਸਟਾ ਦਾ ਇੱਕ ਪੇਜ ਹੈ ਜਿੱਥੇ ਮੈਂ ਬੋਲ ਕੇ ਰਿਜ਼ਲਟ ਪਾਉਂਦਾ, ਉਹ ਬਲੂ ਟਿਕ ਪੇਜ ਹੈ, ਪਚਾਸੀ ਹਜ਼ਾਰ ਤੋਂ ਵੱਧ ਉੱਥੇ ਫਾਲੋਅਰਸ ਨੇ। ਤੁਸੀਂ ਕਾਹਲੇ ਨਹੀਂ ਪੈਣਾ, ਇੱਕ ਮਹੀਨੇ ਦੇ ਅੰਦਰ ਅੰਦਰ ਰਿਜ਼ਲਟ ਦੇਖ ਕੇ ਪ੍ਰਾਈਜ਼ ਕਲੇਮ ਕਰ ਸਕਦੇ ਹਾਂ। ਜਿਹੜੇ ਵੀ ਸ਼ਹਿਰ ਦੇ ਰਹਿਣ ਵਾਲੇ ਹੋ ਪੰਜਾਬ ਦੇ, ਤੁਸੀਂ ਜਾ ਕੇ ਆਪਣੇ ਨੇੜੇ ਤੇੜੇ ਲਾਟਰੀ ਵਾਲੇ ਕੋਲ ਜਾ ਕੇ ਰਿਜ਼ਲਟ ਦੇਖ ਸਕਦੇ ਹੋ। ਜੇ ਅਖਬਾਰਾਂ ਨਹੀਂ ਆਉਂਦੀਆਂ ਤੇ ਅਖਬਾਰਾਂ ਦੀ ਆਨਲਾਈਨ ਵੀ ਸ਼ਾਇਦ ਸਾਈਟ ਹੋਏਗੀ, ਉੱਥੇ ਵੀ ਜਾ ਕੇ ਦੇਖ ਲੈਣਾ। ਉਹਦਾ ਤੁਹਾਨੂੰ ਕੀ ਫਾਇਦਾ ਮਿਲਦਾ ਕਿ ਜੇ ਦੁਕਾਨਾਂ ਤੇ ਜਾ ਕੇ ਤੁਸੀਂ ਰਿਜ਼ਲਟ ਵੇਖਦੇ ਹੋ, ਉਹ ਰਿਜ਼ਲਟ ਸਰਕਾਰੀ ਗਜਟ ਹੁੰਦਾ, ਉਹਦੇ 'ਚ ਕੋਈ ਗਲਤੀ ਨਹੀਂ ਹੁੰਦੀ। ਤੇ ਕਾਹਲੇ ਨਹੀਂ ਪੈਣਾ ਕਿ ਆਪਾਂ ਕਿਸੇ ਦੇ ਝਾਂਸੇ 'ਚ ਆ ਜਾਈਏ ਕਿ ਮੇਰੀ ਦਸ ਲੱਖ ਦੀ ਲਾਟਰੀ ਨਿਕਲ ਗਈ, ਪੰਜ ਦੀ ਨਿਕਲ ਗਈ ਜਾਂ ਕਰੋੜ ਦੀ ਨਿਕਲ ਗਈ। ਫਲਾਣਾ ਬੰਗਾ ਬੰਦਾ ਪੰਜ ਦਸ ਹਜ਼ਾਰ ਰੁਪਇਆ ਮੰਗਦਾ, ਉਹਨੇ ਪੰਜ ਦਸ ਹਜ਼ਾਰ ਤੋਂ ਸ਼ੁਰੂਆਤ ਕਰਕੇ ਤੁਹਾਡੇ ਕੋਲ ਲੱਖਾਂ ਰੁਪਏ ਕਢਾ ਲੈਣਾ। ਇਸ ਤਰ੍ਹਾਂ ਦੇ ਬਹੁਤ ਸਾਰੇ ਸਕੈਮ ਹੋ ਚੁੱਕੇ ਨੇ। ਯਾਦ ਰੱਖੋ ਕਿ ਲਾਟਰੀ ਵਿਨਰ ਨੂੰ ਪੈਸੇ ਮਿਲਣੇ ਨੇ, ਨਾ ਕਿ ਦੇਣੇ ਪੈਂਦੇ ਨੇ। ਕਿਸੇ ਵੀ ਜੇਤੂ ਨੂੰ ਪਹਿਲਾਂ ਕੋਈ ਪੈਸਾ ਨਹੀਂ ਦੇਣਾ ਪੈਂਦਾ, ਔਰ ਜਿਹਦੇ ਕੋਲ ਫਿਜ਼ੀਕਲ ਲਾਟਰੀ ਹੈ ਉਹੀ ਕਲੇਮ ਕਰ ਸਕਦਾ, ਫੋਟੋ ਵਾਲਾ ਨਹੀਂ ਕਰ ਸਕਦਾ। ਤੇ ਕਿਸੇ ਵੀ ਤਰੀਕੇ ਦੇ ਆਪਣੇ ਜ਼ਰੂਰੀ ਕਾਗਜ਼, ਆਧਾਰ ਕਾਰਡ ਤੇ ਪੈਨ ਕਾਰਡ ਜਾਂ ਹੋਰ ਆਪਣੇ ਐਡਰੈਸ ਵਗੈਰਾ ਐਵੇਂ ਅਨਨੋਨ ਬੰਦਿਆਂ ਨੂੰ ਦੇ ਕੇ ਉਹਨਾਂ ਦਾ ਹੋਰ ਵੀ ਲਾਸਸ ਨੇ ਜੋ ਕਿ ਤੁਹਾਨੂੰ ਸ਼ਾਇਦ ਪਤਾ ਲੱਗ ਜਾਂਦੇ।
ਮਤਲਬ ਜੇ ਕਿਸੇ ਨੇ ਆਨਲਾਈਨ ਟਿਕਟ ਜਿਹੜੀ ਹੈ ਗਲਤੀ ਦੇ ਨਾਲ ਖਰੀਦ ਵੀ ਲਈ ਹੈ ਤਾਂ ਹਜੇ ਵੀ ਸਤਰਕ ਹੋ ਜਾਵੇ, ਹਜੇ ਵੀ ਸਮਾਂ ਹੈ, ਕਿਉਂਕਿ ਦੇਖਣ ਨੂੰ ਮਿਲਦਾ ਕਿ ਜਦੋਂ ਰਿਜ਼ਲਟ ਆਉਂਦਾ ਤਾਂ ਲੋਕਾਂ ਨੂੰ ਫਿਰ ਫੋਟੋ ਭੇਜ ਦਿੱਤੀ ਜਾਂਦੀ ਕਿ ਤੁਹਾਡੀ ਲੋਟਰੀ ਨਿਕਲ ਗਈ, ਇੰਨੇ ਪੈਸੇ ਪਾਓ ਤੇ ਤੁਹਾਨੂੰ ਜਿਹੜਾ ਇਨਾਮ ਮਿਲ ਜਾਏਗਾ।
ਦੇਖੋ, ਇਹ ਤੇ ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਹੁਣ ਉਹਨਾਂ ਨੇ ਕੀ ਕਰਨਾ ਹੈ। ਪਹਿਲਾਂ ਤੁਹਾਡੇ ਕੋਲ ਪੰਜ ਸੌ ਜਾਂ ਬਾਰਾਂ ਸੌ ਜੋ ਵੀ ਅਮਾਉਂਟ ਲੈ ਲਈ, ਉਹ ਤੇ ਤੁਹਾਡੀ ਚਲੀ ਗਈ। ਉਸ ਤੋਂ ਬਾਅਦ ਤੁਹਾਨੂੰ ਉਹਨਾਂ ਨੇ ਐਡਿਟ ਕਰਕੇ ਉਸੇ ਨੰਬਰ 'ਚ ਹੀ ਤੁਹਾਡਾ ਪ੍ਰਾਈਜ਼ ਕਰ ਦੇਣਾ। ਉਸੇ ਬਾਅਦ ਕਹਿਣਾ ਕਿ ਇਹ ਤੁਹਾਡਾ ਪੰਜ ਲੱਖ ਜਾਂ ਦਸ ਲੱਖ ਲੱਗ ਗਿਆ, ਇਹਦੀ ਪੰਤਾਲੀ ਸੌ ਫੀਸ ਹੈ। ਤੁਸੀਂ ਜੇ ਗਲਤੀ ਨਾਲ ਪੰਤਾਲੀ ਸੌ ਪਾਤੀ, ਉਹ ਕਹੇਗਾ ਤੁਹਾਡਾ ਇਨਾਮ ਜਲਦੀ ਪਾ ਦੇਣਾ, ਤੁਸੀਂ ਦਸ ਹਜ਼ਾਰ ਹੋਰ ਪਾ ਦਿਓ।
ਫਿਰ ਉਹਨੇ ਕਹਿਣਾ ਹੁਣੇ ਪੇਮੈਂਟ ਲੈਣੀ ਹੈ ਤੇ ਵੀਹ ਹਜ਼ਾਰ ਹੋਰ ਪਾ ਦਿਓ। ਇਸ ਤਰ੍ਹਾਂ ਦੇ ਸਕੈਮਸ ਹੋ ਜਾਂਦੇ ਨੇ। ਕਿਸੇ ਵੀ ਅਨਨੋਨ ਨੰਬਰ ਤੋਂ ਕੋਸ਼ਿਸ਼ ਕਰੋ ਕਿ ਉਹਦਾ ਫੋਨ ਨਾ ਚੱਕੋ, ਉਹਨੂੰ ਅਟੈਂਡ ਨਾ ਕਰੋ, ਕਿਉਂਕਿ ਅਨਨੋਨ ਨੰਬਰ ਹੀ ਸਾਈਬਰ ਫਰਾਡਸ ਦੇ ਜ਼ਰੀਏ ਨੇ। ਜਿਹੜਾ ਵੀ ਬੰਦਾ ਤੁਹਾਨੂੰ ਲਾਟਰੀ ਆਨਲਾਈਨ ਵੇਚ ਰਿਹਾ ਨਾ, ਉਹ ਟੋਟਲੀ ਫਰਾਡ ਹੈ, ਫਰਾਡ ਹੈ, ਫਰਾਡ ਹੈ। ਟਿਕਟ ਫਿਜ਼ੀਕਲੀ ਬਾਏ ਕਰੋ, ਮੇਰੀ ਦੁਕਾਨ ਤੋਂ ਕਰ ਸਕਦੇ ਹੋ, ਵੈਲ ਐਂਡ ਗੁੱਡ ਹੈ, ਨਹੀਂ ਤੇ ਕਿਸੇ ਅੱਛੀ ਦੁਕਾਨਦਾਰ ਤੋਂ ਖਰੀਦੋ। ਤੁਹਾਡੇ ਪਿਆਰ ਖਾਤਰ ਤੁਹਾਨੂੰ ਪਰੇਸ਼ਾਨੀ ਨਾ ਆਏ, ਮੈਂ ਦੁੱਗਰੀ ਵੀ ਦੁਕਾਨ ਖੋਲ੍ਹ ਚੁੱਕਿਆ, ਮੈਂ ਜੋਧਾ ਵੀ ਖੋਲ੍ਹ ਚੁੱਕਿਆ, ਮੈਂ ਸਮਰਾਲਾ ਚੌਂਕ ਤੇ ਖੋਲ੍ਹ ਚੁੱਕਿਆ। ਰਸ਼ ਪੈਂਦਾ ਸੀ ਘੰਟਾ ਘਰ, ਮੈਂ ਅਠਤਾਲੀ ਨੰਬਰ ਦੁਕਾਨ ਖੋਲ੍ਹਤੀ ਹੈ। ਹੋਰ ਵੀ ਦਸ ਬ੍ਰਾਂਚਾਂ ਕਰ ਦਾਂਗਾ। ਜੇ ਕਰ ਤੁਸੀਂ ਆਨਲਾਈਨ ਪਾਉਂਦੇ ਰਹੋਗੇ ਲਾਟਰੀ ਤੇ, ਭਾਜੀ ਤੁਹਾਡਾ ਪੈਸਾ ਖਰਾਬ ਹੁੰਦਾ, ਫਿਰ ਤੁਸੀਂ ਆ ਕੇ ਮੈਨੂੰ ਦੁਕਾਨ ਤੇ ਬੋਲਦੇ ਹੋ, ਮੇਰਾ ਨਜਾਇਜ਼ ਜਲੂਸ ਕੱਢਦੇ ਹੋ। ਮੈਂ ਬੋਲਦਾ ਕੁਛ ਨਹੀਂ ਹੈ, ਲੇਕਿਨ ਇਸ ਵਾਰੀ ਮੈਂ ਕਹਿ ਤਾ ਕਿ ਜਿਹੜਾ ਬੰਦਾ ਇਹ ਗਲ- ਇਰਾਦਾ ਆਪਣਾ ਨੁਕਸਾਨ ਕਰਕੇ ਆਏਗਾ, ਮੈਂ ਉਹਦੀ ਕੋਈ ਗੱਲ ਨਹੀਂ ਸੁਣਨੀ, ਕਿਉਂਕਿ ਮੈਂ ਸੌ ਤੋਂ ਵੱਧ ਵੀਡੀਓ ਬਣਾ ਚੁੱਕਿਆ ਅਵੇਅਰਨੈਸ ਦੇ ਉੱਤੇ।
ਸੋ ਬਿਲਕੁਲ ਇਹ ਵੀਡੀਓ ਜਿਹੜੀ ਹੈ ਅਵੇਅਰਨੈਸ ਕਰਕੇ ਹੀ ਬਣਾਈ ਜਾ ਰਹੀ ਹੈ ਤਾਂ ਕਿ ਤੁਹਾਡੇ ਲੋਕਾਂ ਦਾ ਨੁਕਸਾਨ ਨਾ ਹੋ ਸਕੇ। ਇਸ ਵੀਡੀਓ ਨੂੰ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਲੋਕ ਇਸ ਬਾਰੇ ਜਾਣੂ ਨਹੀਂ ਹੈ, ਉਹਨਾਂ ਨੂੰ ਵੀ ਪਤਾ ਲੱਗ ਜੇ। ਜੇਕਰ ਆਨਲਾਈਨ ਟਿਕਟ ਖਰੀਦੀ ਹੈ ਤਾਂ ਗਾਂਧੀ ਬ੍ਰਦਰਜ਼ ਦੇ ਨਾਮ ਤੇ ਜੇਕਰ ਟਿਕਟ ਕਿਸੇ ਨੇ ਵੇਚ ਦਿੱਤੀ ਤੇ ਤੁਸੀਂ ਵਿਸ਼ਵਾਸ ਕਰ ਲਿਆ ਕਿ ਗਾਂਧੀ ਬ੍ਰਦਰਜ਼ ਦੇ ਨਾਮ ਤੇ ਜਿਹੜੀ ਹੈ ਟਿਕਟ ਮਿਲ ਰਹੀ ਹੈ, ਤੁਸੀਂ ਕਿਤੇ ਜੇ ਖਰੀਦ ਵੀ ਲਈ ਹੈ ਤਾਂ ਹੁਣ ਹਜੇ ਵੀ ਸਾਵਧਾਨ ਹੋ ਜਾਓ। ਜੇ ਨਹੀਂ ਖਰੀਦੀ ਤਾਂ ਅੱਗੋਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਕੇ ਸਤਰਕ ਹੋ ਜਾਓ ਕਿ ਅੱਗੋਂ ਅਸੀਂ ਆਨਲਾਈਨ ਟਿਕਟ ਬਿਲਕੁਲ ਨਹੀਂ ਖਰੀਦਣੀ, ਫਿਜ਼ੀਕਲ ਲੋਟਰੀ ਜਿਹੜੀ ਆ ਉਹ ਦੁਕਾਨ ਤੇ ਆ ਕੇ ਖਰੀਦਣੀ ਹੈ, ਤਾਂ ਹੀ ਕਰੋੜਪਤੀ ਬਣਨ ਦੇ ਸੁਪਨੇ ਨੂੰ ਤੁਸੀਂ ਸਾਕਾਰ ਕਰ ਸਕਦੇ ਹੋ, ਕਿਉਂਕਿ ਇਹਨਾਂ ਦੇ ਨਾਮ ਦੇ ਉੱਤੇ ਕਾਫੀ ਜ਼ਿਆਦਾ ਫਰੋਡ ਕੇਸਿਸ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਨੇ। ਤੇ ਗੱਲਬਾਤ ਕਰਦੇ ਆ, ਜੇਕਰ ਵੈਸੇ ਤਾਂ ਕਾਫੀ ਲੋਕਾਂ ਨੇ ਟਿਕਟ ਖਰੀਦ ਲਈ ਹੋਈ ਹੈ, ਪਰ ਹਜੇ ਵੀ ਕਿਸੇ ਨੇ ਜੇਕਰ ਟਿਕਟ ਨਹੀਂ ਖਰੀਦੀ ਤਾਂ ਕਿੰਨੇ ਵਜੇ ਤੱਕ ਖਰੀਦ ਸਕਦਾ ਹੈ?
ਮੇਰੀ ਦੁਕਾਨ ਤੇ ਕੱਲ੍ਹ ਇਕੱਤੀ ਤਰੀਕ ਡਰਾਅ ਸੱਤ ਵਜੇ ਤੱਕ ਤੁਹਾਨੂੰ ਟਿਕਟ ਵੇਚਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਇਹ ਸੋਚ ਕੇ ਬਿਲਕੁਲ ਸੱਤ ਵਜੇ ਨਾ ਆਉਣਾ, ਪਹਿਲੇ ਆਓ ਔਰ ਪਹਿਲੇ ਪਾਓ ਵਾਲੀ ਗੱਲ ਹੈ, ਕਿਉਂਕਿ ਲਿਮਟਿਡ ਟਿਕਟਾਂ ਨੇ। ਇਹ ਵੀ ਮੈਂ ਟਿਕਟਾਂ ਸ਼ਾਰਟੇਜ ਹੋਈ ਪਈ ਹੈ, ਅਰੇਂਜ ਕਰ ਰਿਹਾ, ਬਹੁਤ ਮਤਲਬ ਐਂਡਿੰਗ ਤੇ ਹੀ ਹੈ। ਤੇ ਇੱਕ ਗੱਲ ਯਾਦ ਰੱਖਣਾ, ਹਾਲੇ ਵੀ ਸਮਝ ਲਓ ਕਿ ਲਾਟਰੀ ਜਿਹਦੇ ਕੋਲ ਫਿਜ਼ੀਕਲ ਜੇਬ 'ਚ ਹੈ ਉਹਨੂੰ ਤੇ ਫਿਰ ਪ੍ਰਾਈਜ਼ ਮਿਲ ਜਾਊਗਾ, ਜਿਹਦੇ ਕੋਲ ਫੋਟੋ ਹੈ ਤੇ ਫੋਟੋ ਵਾਲੇ ਨੋਟ ਲਾ ਕੇ ਕੀ ਕਰ ਲੋਗੇ? ਫੋਟੋ ਵਾਲੇ ਨੋਟ ਚੱਲਣੇ ਹੈ ਤੇ ਫੋਟੋ ਵਾਲੀ ਲਾਟਰੀ ਕਿਉਂ ਖਰੀਦਦੇ ਹੋ? ਧੰਨਵਾਦ ਜੀ।
ਮਨਮੀਤ ਜੀ, ਇਹ ਵੀ ਜ਼ਰੂਰੀ ਤਾਂ ਨਹੀਂ ਕਿ ਸਿਰਫ ਅੱਠ ਵਜੇ, ਜਿੱਦਾਂ ਲੋਕਾਂ ਨੂੰ ਥੋੜੀ ਜਲਦਬਾਜ਼ੀ ਹੁੰਦੀ ਕਿ ਅੱਠ ਵਜੇ ਡਰਾਅ ਜਿਹੜਾ ਨਿਕਲ ਰਿਹਾ ਤੇ ਉਸੇ ਸਮੇਂ ਦੇਖਣਾ। ਮੈਂ ਦੇਖਿਆ ਤੁਸੀਂ ਵੀਡੀਓ ਵੀ ਜਿਹੜੀ ਆ ਆਪ ਬਣਾ ਕੇ ਪਾਉਂਦੇ ਹੋ ਕਿ ਇਹ ਰਿਜ਼ਲਟ ਆ ਗਿਆ, ਤੇ ਉਹ ਤੁਹਾਡੀ ਵੀਡੀਓ ਦੇਖ ਵੀ ਸਕਦੇ ਨੇ, ਉਹਦੇ ਤੇ ਵੀ ਪਤਾ ਲੱਗ ਸਕਦਾ, ਚਾਹੇ ਅਗਲੇ ਦਿਨ ਵੀ ਦੇਖ ਲੈਣ।
ਨਹੀਂ ਨਹੀਂ ਹਾਂ, ਪਤਾ ਲੱਗ ਜਾਂਦਾ। ਮੈਂ ਰਿਜ਼ਲਟ ਦੇਖੋ ਜੀ, ਮੈਂ ਬਕਾਇਦਾ ਕੱਲਾ ਕੱਲਾ ਵੱਡੇ ਪ੍ਰਾਈਜ਼ ਤੱਕ ਪੰਜ ਲੱਖ ਰੁਪਏ ਤੱਕ ਨੰਬਰ ਬੋਲ ਕੇ ਪਾਉਂਦਾ, ਉਸ ਦੇ ਵੀ ਅਵੇਅਰ ਕਰਦਾ ਆਪਣੇ ਵੱਲੋਂ। ਤੇ ਮੈਂ ਭਾਜੀ ਸੌ ਤੋਂ ਵੱਧ ਵੀਡੀਓ ਪਾ ਚੁੱਕੀ ਹੈ। ਸਾਈਬਰ ਫਰਾਡਸ ਤੋਂ ਬਚਣ ਦਾ ਇੱਕੋ ਹੀ ਜ਼ਰੀਆ ਹੈ, ਤੁਹਾਡੀ ਅਵੇਅਰਨੈਸ ਬਸ।
ਸੋ ਬਿਲਕੁਲ ਹੁਣ ਉਡੀਕ ਕਿਸ ਗੱਲ ਦੀ ਕਰ ਰਹੇ ਹੋ? ਜੇ ਵੀ- ਅ, ਟਿਕਟ ਨਹੀਂ ਖਰੀਦੀ ਤਾਂ ਟਿਕਟ ਨੂੰ ਜ਼ਰੂਰ ਖਰੀਦ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਤੁਹਾਨੂੰ ਜਿਹੜਾ ਹੈ, ਤੁਹਾਡੇ ਜਾਣਕਾਰ ਲੋਕਾਂ ਨੂੰ ਜਿਹੜਾ ਇਹ ਪਤਾ ਲੱਗ ਸਕੇ ਕਿ ਹੁਣ ਦੀਵਾਲੀ ਬੰਪਰ ਦਾ ਜਿਹੜਾ ਡਰਾਅ ਨਿਕਲਣਾ, ਉਸ ਦਾ ਰਿਜ਼ਲਟ ਕਿਵੇਂ ਦੇਖਣਾ ਹੈ। ਘਬਰਾਉਣ ਦੀ ਜ਼ਰੂਰਤ ਨਹੀਂ ਬਿਲਕੁਲ ਵੀ। ਜੇਕਰ ਤੁਸੀਂ ਰਿਜ਼ਲਟ ਨਹੀਂ ਵੀ ਦੇਖ ਪਾ ਰਹੇ ਤਾਂ ਅਗਲੇ ਦਿਨ ਵੀ ਦੇਖ ਸਕਦੇ ਹੋ। ਜੇ ਤੁਹਾਡਾ ਡਰਾਅ ਨਿਕਲ ਗਿਆ, ਤੁਹਾਡੀ ਟਿਕਟ ਜਿਹੜੀ ਹੈ ਉਹ ਇਨਾਮ ਨਿਕਲ ਗਿਆ, ਤਾਂ ਤੁਹਾਨੂੰ ਇਹ ਇਨਾਮ ਜਿਹੜਾ ਹੈ ਜ਼ਰੂਰ ਮਿਲੇਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.